ਮੇਰਾ ਪੂਰਾ ਪਲਾਨ ਸੀ ਮੈਂ ਸੁਸਾਈਡ ਕਰਨਾ ਸੀ ਲਾਈਫ ਦੇ ਵਿੱਚ, ਮੈਂ ਲਾਈਫ ਤੋਂ ਬਹੁਤ ਤੰਗ ਸੀਗਾ। ਤੇ ਮੈਨੂੰ ਕਿਸੇ ਨੇ ਕਿਹਾ ਵੀ ਯਾਰ ਤੈਨੂੰ ਫਿਲਮ ਦਿਖਾ ਕੇ ਲਿਆਉਣਾ। ਕਹਿੰਦਾ ਮੈਂ ਤਾਂ ਬਹੁਤ ਦੁਖੀ ਬੈਠਾ ਸੀਗਾ। ਮੈਂ ਕਿਹਾ ਮੈਂ ਫਿਲਮਾਂ ਫਿਲਮਾਂ ਕੀ ਦੇਖਣੀ ਹੈ? ਕਹਿੰਦਾ ਉਹ ਬੰਦਾ ਮੈਨੂੰ ਧੱਕੇ ਤੇ ਲੈ ਗਿਆ ਵੀ ਤੈਨੂੰ ਮੈਂ ਫਿਲਮ ਦਿਖਾਉਣੀ ਯਾਰ, ਮੇਰੇ ਨਾਲ ਚੱਲ ਤੂੰ। ਕਹਿੰਦਾ ਹੁਣ ਉਹ ਮੇਰਾ ਦੋਸਤ ਸੀ, ਉਹਨੂੰ ਪਤਾ ਸੀ ਵੀ ਡਿਪਰੈਸ਼ਨ 'ਚ ਹੈ। ਕਹਿੰਦਾ ਉਹ ਫਿਲਮ ਦੇਖਣ ਤੋਂ ਬਾਅਦ ਮੈਂ ਕੁਝ ਨਹੀਂ ਬੋਲਿਆ, ਮੈਂ ਚੁੱਪ ਕਰਕੇ ਘਰੇ ਮੁੜਿਆ ਆ। ਤੇ ਦੂਜੇ ਦਿਨ ਕਹਿੰਦਾ ਮੈਂ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਸਾਰੀ ਫਿਲਮ ਦੇਖਣ ਗਿਆ ਤੇ ਮੈਨੂੰ ਪਤਾ ਲੱਗਿਆ ਕਿ ਜ਼ਿੰਦਗੀ ਦੀ ਵੈਲਿਊ ਕੀ ਹੈ, ਜ਼ਿੰਦਗੀ ਦੀ ਕੀਮਤ ਕੀ ਹੈ।
ਕਰ ਦੁੱਖ ਵੇਲੇ ਅਰਦਾਸ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਵੈਸੇ ਜਿਹੜੀ ਸਾਡੀ ਫਿਲਮ ਹੈ ਨਾ, ਇਹ ਜ਼ਿੰਦਗੀ ਦੀ ਜੀਵਨ ਜਾਂਚ ਸਿਖਾਉਂਦੀ ਹੈ। ਇਹ ਕਹਿੰਦੇ ਕਿ ਤੁਸੀਂ ਜ਼ਿੰਦਗੀ ਜਿਉਣੀ ਕਿਵੇਂ ਹੈ ਨਾ, ਉਹਦਾ ਜਿਹੜਾ ਪਾਠ ਆ ਉਹ ਪੜ੍ਹਾਉਂਦੀ ਹੈ, ਉਹਦਾ ਲੈਸਨ ਪੜ੍ਹਾਉਂਦੀ ਹੈ। ਇਹ ਫਿਲਮ ਕਿਸੇ ਵੀ ਪਰਟੀਕੂਲਰ ਇੱਕ ਧਰਮ ਦੀ ਫਿਲਮ ਨਹੀਂ ਹੈ, ਇਹ ਇਨਸਾਨੀਅਤ ਦੀ ਫਿਲਮ ਹੈ, ਕੁੱਲ ਲੁਕਾਈ ਦੀ ਫਿਲਮ ਹੈ।
ਜਾਂ ਜਿਹੜੀ ਫਿਲਮ ਅਸੀਂ ਬਣਾਈ ਹੈ ਜਾਂ Gippy Grewal ਨੇ ਜਿਹੜੀ ਫਿਲਮ ਪ੍ਰੋਡਿਊਸ ਕੀਤੀ ਹੈ, ਡਾਇਰੈਕਟ ਕੀਤੀ ਹੈ, ਲਿਖੀ ਹੈ, ਉਹ ਇੰਨੀ ਵਧੀਆ ਹੈ ਕਿ ਜੀਵਨ ਸੰਵਾਰਦੀ ਹੈ, ਜੀਵਨ ਨੂੰ ਅੱਛਾ ਮੈਸੇਜ ਦਿੰਦੀ ਹੈ।
ਕਿ ਇਹ ਇਹੋ ਜਿਹੀਆਂ ਫਿਲਮਾਂ ਨੇ, ਇਹੋ ਜਿਹੀ ਸੀਰੀਜ਼ ਹੈ ਜਿਹਨੇ ਬਹੁਤ ਲੋਕਾਂ ਦੀ ਜ਼ਿੰਦਗੀ ਬਦਲੀ ਹੈ। ਸੋ ਮੈਂ ਸਮਝਦਾ ਕਿ ਇਹ ਫਿਲਮ ਦੇਖ ਕੇ ਵੀ, Ardaas Sarbat De Bhale Di ਦੇਖ ਕੇ ਬਹੁਤ ਸਾਰੇ ਲੋਕਾਂ ਦੀ ਲਾਈਫ ਬਦਲੂਗੀ। ਦੇਖੋ, ਪੰਜਾਬੀ ਫਿਲਮਾਂ ਬਹੁਤ ਸਾਰੀਆਂ ਕੀਤੀਆਂ, ਪਰ ਮੈਂ ਆਪਣੀ ਲਾਈਫ ਦੇ ਵਿੱਚ ਰਾਣਾ ਜੀ ਨੇ ਵੀ ਬਹੁਤ ਫਿਲਮਾਂ ਕੀਤੀਆਂ, ਸੋਹੀ ਸਾਹਿਬ ਨੇ ਬਹੁਤ ਫਿਲਮਾਂ ਕੀਤੀਆਂ, ਪਰ ਪੰਜਾਬੀ ਸਿਨੇਮੇ ਦੇ ਵਿੱਚ ਪਹਿਲੀ ਵਾਰ ਅਰਦਾਸ ਕਰਾਂ ਫਿਲਮ ਦੇ ਉੱਤੇ ਗੱਲ ਹੋਈ ਸੀ ਕਿ ਉਸ ਫਿਲਮ ਦਾ ਜਿਹੜਾ ਮਿਊਜ਼ਿਕ ਹੈ ਉਹ ਹਿੰਦੀ ਸਿਨੇਮੇ ਵਾਂਗ ਰਿਲੀਜ਼ ਕੀਤਾ ਗਿਆ। ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਬਕਾਇਦਾ ਉਹ ਲਾਂਚਿੰਗ ਪਾਰਟੀ ਹੋਈ ਮਿਊਜ਼ਿਕ ਲਾਂਚ ਦੀ, ਤੇ ਸੁਨਿਧੀ ਚੌਹਾਨ ਵਰਗੇ ਜਿਹੜੇ ਗਾਇਕਾ ਸਾਡੀ ਉੱਥੋਂ ਬੰਬੇ ਤੋਂ ਚੱਲ ਕੇ ਉਹਦੇ ਲਈ ਆਉਂਦੀ ਹੈ। ਸੋ ਇਹ ਪੰਜਾਬੀ ਸਿਨੇਮੇ 'ਚ ਪਹਿਲੀ ਵਾਰ ਹੋਇਆ ਸੀਗਾ ਵੀ ਜ਼ਿੰਦਗੀ 'ਚ ਮਰਨਾ ਤਾਂ ਹੈ ਯਾਰ, ਮਰਨ ਤੋਂ ਪਹਿਲਾਂ ਕਿਉਂ ਮਰ ਜਾਈਏ। ਇਸੇ ਤਰ੍ਹਾਂ ਆਹ ਤੀਜੀ ਫਿਲਮ ਆਉਂਦੀ ਹੈ, ਤੀਜੀ ਫਿਲਮ ਦੇ ਪ੍ਰੋਮੋ ਦੇ ਵਿੱਚ ਹੀ ਉਹ ਦੱਸਦਾ ਹੈ, ਕਹਿੰਦਾ ਯਾਰ ਜਿਹੜਾ ਕੁਛ ਤੂੰ ਮੁੰਡੇ ਨੂੰ ਬਣਾਉਣਾ ਚਾਹੁੰਦਾ ਸੀ ਮੁੰਡਾ ਬਣ ਤਾਂ ਗਿਆ, ਹੁਣ ਕਿਹੜੀ ਗੱਲੋਂ ਦੁਖੀ ਹੈ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D five channel Punjabi ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੱਸਿਆ ਵੀ ਕੁਝ ਅਜਿਹੀਆਂ ਫਿਲਮਾਂ ਆਉਂਦੀਆਂ ਨੇ ਜੋ ਤੁਹਾਨੂੰ ਖੁਦ ਨਾਲ ਜਾਗਰੂਕ ਕਰਾਉਂਦੀਆਂ ਨੇ, ਤੁਹਾਨੂੰ ਖੁਦ ਨੂੰ ਵੱਡੇ ਪਰਦੇ ਦੇ ਉੱਤੇ ਦੱਸਦੀਆਂ ਨੇ। ਤੇ ਅਜਿਹੀ ਇੱਕ ਫਿਲਮ ਜਿਹੜੀ ਅਰਦਾਸ ਅਰਦਾਸ ਕਰਾਂ ਦੀ ਤੀਜੀ ਫਿਲਮ Ardaas Sarbat De Bhale Di ਆ ਰਹੀ ਹੈ। ਇਸ ਫਿਲਮ ਦੇ ਕਿਰਦਾਰ ਨੇ ਜਿਹੜੇ ਉਹ ਮੇਰੇ ਨਾਲ ਮੌਜੂਦ ਨੇ, ਸੋ ਮੈਂ ਇਹਨਾਂ ਦਾ ਸਵਾਗਤ ਕਰਦਾ ਸਾਡੇ ਸ਼ੋਅ ਦੇ ਵਿੱਚ ਤੇ ਤੁਹਾਡੇ ਨਾਲ ਰੂਬਰੂ ਕਰਾਉਣਾ ਹੈ। ਸਵਾਗਤ ਹੈ ਜੀ ਤੁਹਾਡਾ ਸਭ ਦਾ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਸੋ ਮੇਰੇ ਨਾਲ ਮੌਜੂਦ ਨੇ ਜੀ ਸਰਦਾਰ ਸੋਹੀ ਸਾਹਿਬ, ਰਾਣਾ ਜੰਗ ਬਹਾਦਰ ਤੇ ਮਲਕੀਤ ਤਰੋਣੀ ਭਾਜੀ। ਭਾਈ ਤੁਹਾਡਾ ਸਭ ਤੋਂ ਪਹਿਲਾਂ ਤੇ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ ਹੀ। ਅਰਦਾਸ ਫਿਲਮ ਦਾ ਜਦੋਂ ਮੈਂ ਟਾਈਟਲ ਦੇਖ ਰਿਹਾ ਸੀਗਾ ਤੇ ਉਹਦੇ ਵਿੱਚ ਨਾ ਇੱਕ ਐਂ ਕਰਕੇ ਪੂਜਾ ਕਰਦਾ ਇੱਕ ਆਦਮੀ ਦਿਖਾਇਆ ਗਿਆ ਹੈ, ਅਰਦਾਸ ਕਰ ਰਿਹਾ ਜੋ। ਇਸ ਦੇ ਪਿੱਛੇ ਛਿਪੇ ਟਾਈਟਲ ਦਾ ਇੱਕ ਤੇ ਪਹਿਲਾਂ ਤੁਹਾਡੇ ਤੋਂ ਮਤਲਬ ਪੁੱਛਾਂਗੇ ਅਸੀਂ, ਤੇ ਉੱਪਰੋਂ ਟਾਈਟਲ ਆ ਜਿਹੜਾ Ardaas Sarbat De Bhale Di, ਇਸ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਦੇਖੋ ਜੀ, ਜਿਹੜੀ ਅਰਦਾਸ ਦਾ ਸ਼ਬਦ ਹੈ, ਮਤਲਬ ਕੱਲ੍ਹ ਰਾਣਾ ਜੀ ਮੈਨੂੰ ਦੱਸ ਰਹੇ ਸੀ ਵੀ ਅਰਦਾਸ ਦਾ ਮਤਲਬ ਹੁੰਦਾ ਅਰਦਾਸ, ਅੱਧੀ ਆਸ, ਵੀ ਜੋ ਮੈਂ ਤੁਹਾਡੇ ਤੋਂ ਉਮੀਦ ਕਰੀ ਬੈਠਾ ਉਹ ਮੇਰੇ ਕੋਲ ਅੱਧੀ ਤਾਂ ਹੈਗੀ, ਮੈਂ ਆਸ ਕਰੀ ਬੈਠਾ, ਅੱਧੀ ਹੈਗੀ ਮੇਰੇ ਕੋਲ, ਅੱਧੀ ਤੁਸੀਂ ਪੂਰੀ ਕਰਨੀ, ਫਿਰ ਮੈਂ ਤੁਹਾਨੂੰ ਜਾਚਨਾ ਕਰਨੀ ਹੈ, ਬੇਨਤੀ ਕਰਨੀ ਹੈ, ਅੱਧੀ ਤੁਸੀਂ ਪੂਰੀ ਕਰੋਗੇ।
ਹਾਂਜੀ।
ਮੈਂ ਆਪਣੇ ਮਨ 'ਚ ਸੋਚ ਲਈ ਕਿ ਮੈਨੂੰ ਟਰੈਕਟਰ ਚਾਹੀਦਾ, ਮੈਨੂੰ ਗੱਡੀ ਚਾਹੀਦੀ ਹੈ, ਉਹ ਮੈਂ ਅੱਧੀ ਸੋਚੀ ਬੈਠਾ ਤੇ ਅੱਧੀ ਤੁਹਾਡੇ ਅੱਗੇ ਅਰਦਾਸ ਕਰਨੀ, ਤੁਸੀਂ ਪੂਰੀ ਕਰਨੀ ਹੈ। ਸੋ ਇਹ ਇਹਦਾ ਮਤਲਬ ਹੈ ਅਰਦਾਸ, ਯਾਚਨਾ, ਪ੍ਰੇਅਰ, ਦੁਆ, ਇਹ ਸਾਰੀਆਂ ਲੋਕਾਂ ਦੇ ਆਪੋ ਆਪਣੇ ਬਣਾਏ ਹੋਏ ਰਸਤੇ ਨੇ, ਆਪੋ ਆਪਣੇ ਧਰਮ ਦੇ, ਆਪਣੇ ਆਪਣੇ ਅਕੀਦੇ ਦੇ, ਆਪੋ ਆਪਣੀਆਂ ਸਮਝ ਦੇ ਮੁਤਾਬਕ ਲੋਕ ਉਸ ਜਿਹੜੀ ਸੁਪਰ ਨੇਚਰ ਪਾਵਰ ਹੈ ਉਹਦੇ ਅੱਗੇ ਆਪਣੀ ਪ੍ਰੇਅਰ ਕਰਦੇ ਨੇ, ਅਰਦਾਸ ਕਰਦੇ ਨੇ ਕਿ ਮੈਨੂੰ ਆਹ ਮਸਲਾ ਹੈ। ਪਰ ਅਸੀਂ ਜਿਹੜੇ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਹਾਂ ਸਰਬੱਤ ਦੇ ਭਲੇ ਦੀ, ਕਿ ਕੁੱਲ ਲੋਕਾਈ ਦੀ ਟੋਟੈਲਿਟੀ ਦੇ ਵਿੱਚ ਲੋਕਾਈ ਦੇ ਲਈ ਅਰਦਾਸ ਹੋਣੀ ਚਾਹੀਦੀ ਕਿ ਸਭ ਦਾ ਭਲਾ ਹੋਣਾ ਚਾਹੀਦਾ। ਇਕੱਲੇ ਨਿੱਜ ਸਵਾਰਥ ਰੱਖ ਕੇ ਮੇਰਾ ਨਹੀਂ, ਤੁਹਾਡਾ ਨਹੀਂ, ਇੱਕ ਦੋ ਚਾਰ ਬੰਦਿਆਂ ਦਾ ਨਹੀਂ, ਸਾਰਿਆਂ ਦਾ ਭਲਾ ਹੋਣਾ ਚਾਹੀਦਾ। ਇਸ ਕਰਕੇ ਜਿਹੜੀ ਸਾਡੇ ਹਿੱਸੇ ਆਈ ਹੈ ਇਹ ਅਰਦਾਸ, ਸਾਡੀ ਅਰਦਾਸ ਦੀ ਜਿਹੜੀਆਂ ਆਖਰੀ ਪੰਕਤੀਆਂ ਆ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਮਤਲਬ ਸਭ ਦਾ ਭਲਾ ਹੋਣਾ ਚਾਹੀਦਾ।
ਤੇਰੇ ਭਾਣੇ ਸਰਬੱਤ ਦਾ ਭਲਾ। ਅੱਛਾ ਜੀ। ਅ, ਅਰਦਾਸ ਫਿਲਮ ਦਾ ਜਦੋਂ ਮੈਂ ਲੋਕਾਂ ਦੇ ਵਿੱਚ ਜਾ ਕੇ ਟ੍ਰੇਲਰ ਦਾ ਰਿਵਿਊ ਕਰ ਰਿਹਾ ਸੀਗਾ ਤੇ ਉਹਨਾਂ ਦੇ ਵਿੱਚ ਜਿਹੜੀ ਉਤਸ਼ਾਹਤ ਆ, ਬੇਸਬਰੀ ਆ ਇਸ ਫਿਲਮ ਨੂੰ ਦੇਖਣ ਦੇ ਲਈ, ਤੁਹਾਡੇ ਵਿੱਚ ਕਿੰਨੇ ਕੁ ਉਹ ਬੇਸਬਰੀ ਆ ਵੀ ਇਹਨੂੰ ਛੇਤੀ ਤੋਂ ਛੇਤੀ ਰਿਲੀਜ਼ ਕੀਤਾ ਜਾਵੇ?
ਇਹ ਤਾਂ ਉਹੀ ਕਹਾਣੀ ਹੁੰਦੀ ਹੈ ਕਿ ਜਿਹਦੇ ਨਾਲ ਉਹ ਸਾਰਾ ਕੰਮ ਜੁੜਿਆ ਹੁੰਦਾ ਉਹਨੂੰ ਖੁਸ਼ੀ ਹੈ। ਹੁਣ ਵਿਆਹ ਕਿਸੇ ਮੁੰਡੇ ਦਾ ਰੱਖ ਲਓ ਤੇ ਸਾਰੇ ਪਰਿਵਾਰ ਨੂੰ ਵੀ ਖੁਸ਼ੀ ਹੁੰਦੀ ਹੈ, ਪਰ ਮੁੰਡੇ ਨੂੰ ਤੁਸੀਂ ਪੁੱਛੋ ਵੀ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਤਾਂ ਇਹ ਤਾਂ ਆਬਵੀਅਸਲੀ ਖੁਸ਼ੀ ਤਾਂ ਸਭ ਤੋਂ ਜ਼ਿਆਦਾ ਉਹਨੂੰ ਹੀ ਹੁੰਦੀ ਹੈ।
ਹੂੰ।
ਨਹੀਂ, ਜੇ ਸ਼ਹਿਰ 'ਚ ਸ਼ਹਿਰ ਜਿਹੜੇ ਗੁਆਂਢੀ ਨੇ ਉਹਨਾਂ ਨੂੰ, ਮੁਹੱਲੇ ਵਾਲਿਆਂ ਨੂੰ, ਜੇ ਪਿੰਡ 'ਚ ਤਾਂ ਪੂਰਾ ਪਿੰਡ ਨੱਚਦਾ ਫਿਰਦਾ ਹੁੰਦਾ।
ਹੂੰ।
ਹਾਂਜੀ।
ਵਿਆਹ ਕਿਸੇ ਦੇ ਹੋਰ ਹੁੰਦਾ, ਉਹਨਾਂ ਦੇ ਸਪੀਕਰ ਵੱਜਦਾ, ਉਹਨਾਂ ਦੇ ਨਚਾਰ ਨੱਚਣ ਵਾਲੇ ਆਉਂਦੇ ਆ, ਉਹਨਾਂ ਦੇ ਕਮਿਸ਼ਨਰ ਗਾਉਣ ਵਾਲੇ ਆਉਂਦੇ ਆ, ਸਿੰਗਰ ਨੇ ਲੱਗਣਾ ਹੁੰਦਾ, ਉਹ ਆਲੇ ਦੁਆਲੇ।
ਖਾਣਾ ਖਾਂਦੇ ਨੇ, ਜਾਂਦੇ ਨੇ,
ਸਾਨੂੰ ਤਾਂ ਹੁਣ ਐਂ ਲੱਗਦਾ ਵੀ ਤੇਰਾਂ ਤਰੀਕ ਛੇਤੀ ਆ ਜਾਵੇ, ਕੱਲ੍ਹ ਪਰਸੋਂ ਨਹੀਂ ਆ ਜੇ, ਐਡੀ ਐਕਸਾਈਟਮੈਂਟ ਹੈ, ਜਿੰਨੀ ਮਿਹਨਤ ਨਾਲ ਕੰਮ ਕੀਤਾ ਹੋਇਆ, ਸਾਰੀ ਐਕਸਾਈਟਮੈਂਟ ਪੂਰੀ ਵੀ ਛੇਤੀ ਛੇਤੀ ਆ।
ਬਹੁਤ ਜ਼ਿਆਦਾ ਐਕਸਾਈਟਮੈਂਟ, ਪੂਰੀ ਟੀਮ ਨੂੰ ਐਕਸਾਈਟਮੈਂਟ ਹੈ ਪੂਰੀ।
ਅੱਛਾ, ਜਦੋਂ ਟ੍ਰੇਲਰ ਦੇਖਦੇ ਹਾਂ ਜੀ ਆਪਾਂ ਫਿਲਮ ਦਾ ਤੇ ਉਸ ਦੇ ਵਿੱਚ ਕੁਝ ਪੁਆਇੰਟ ਜੋ ਮੈਨੂੰ ਲੱਗਦੇ ਨੇ ਵੀ ਕਿਤੇ ਨਾ ਕਿਤੇ ਇਨਸਾਨੀਅਤ ਨੂੰ ਵੱਡਾ ਦਿਖਾਇਆ ਗਿਆ, ਮਨੁੱਖਤਾ ਨੂੰ ਬੜਾ ਸੋਹਣੇ ਢੰਗ ਦੇ ਨਾਲ ਦਰਸਾਇਆ ਗਿਆ। ਇੱਕ ਸੀਨ ਵੀ ਹੈ ਜਿੱਥੇ ਤੁਸੀਂ ਨਮਾਜ਼ ਪੜ੍ਹ ਰਹੇ ਹੋ ਤੇ ਘੁੱਗੀ ਭਾਜੀ ਉੱਪਰ ਛਤਰੀ ਲੈ ਕੇ ਖੜੇ ਹੋਏ ਨੇ। ਇੰਨੇ ਖੂਬਸੂਰਤ ਸੀਨ ਜਦੋਂ ਤੁਸੀਂ ਬਣਦੇ ਦੇਖ ਰਹੇ ਸੀਗੇ ਤਾਂ ਕਿਵੇਂ ਦਾ ਮਹਿਸੂਸ ਹੋ ਰਿਹਾ ਸੀਗਾ ਵੀ ਅਰਦਾਸ ਜਿਹੜੀਆਂ ਪਹਿਲਾਂ ਫਿਲਮਾਂ ਆਈਆਂ ਨੇ ਉਹਨਾਂ ਦੇ ਇੰਪੈਕਟ ਦੇ ਨਾਲ ਇਹ ਕਿੰਨਾ ਕੁ ਇੰਪੈਕਟ ਪਾਏਗੀ ਲੋਕਾਂ ਤੇ?
ਦੱਸੋ ਸਰ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਉਹ ਕੀ ਹੈ ਕਿ ਕਿੰਨੇ ਲੋਕ ਸੋਚਦੇ ਨੇ ਕਿ ਧਰਮ ਤੋੜਦਾ ਲੋਕਾਂ ਨੂੰ, ਨਹੀਂ, ਇਹ ਸੀਨ ਤੋਂ ਹੀ ਪਤਾ ਲੱਗਦਾ ਕਿ ਧਰਮ ਕਿੰਨਾ ਜੋੜਦਾ, ਠੀਕ ਹੈ।
ਹਾਂਜੀ।
ਨਹੀਂ, ਹੁਣ ਜਦੋਂ ਵੀ ਕੋਈ ਨਮਾਜ਼ ਪੜ੍ਹਦਾ ਉਹਦੇ ਵਿੱਚ ਨਹੀਂ ਉੱਠਦਾ ਉਹ, ਚਾਹੇ ਉਹਦੇ ਤੇ ਅਟੈਕ ਹੋ ਜਾਏ, ਚਾਹੇ ਕੁਛ ਹੋ ਜਾਏ। ਤੇ ਇਸ ਲਈ ਨਮਾਜ਼ ਪੜ੍ਹਦੇ ਬੰਦੇ ਨੂੰ ਕੋਈ ਵੀ ਮੁਸਲਮਾਨ ਡਿਸਟਰਬ ਨਹੀਂ ਕਰੇਗਾ, ਚਾਹੇ ਉਹਨੂੰ ਮਾਰਨਾ ਹੀ ਹੋਵੇ ਉਹਨੇ।
ਜਦੋਂ ਨਮਾਜ਼ ਪੂਰੀ ਹੋ ਗਈ ਤਾਂ ਉਹ ਕਰਨ ਵਾਲਾ ਵੀ ਤਾਂ ਹੀ ਉੱਠੇਗਾ। ਤੇ ਹੁਣ ਘੁੱਗੀ ਸਾਹਿਬ ਨੂੰ ਜਾਣੀ ਜਿਹੜਾ ਕੈਰੈਕਟਰ ਸੀ ਉਹਦੇ 'ਚ ਪਤਾ ਸੀ ਵੀ ਹੁਣ ਮੀਂਹ ਆ ਗਿਆ, ਇਹਨੇ ਭਿੱਜ ਜਾਣਾ, ਕਿਉਂਕਿ ਨਮਾਜ਼ ਪੂਰੀ ਕਰਕੇ ਹੀ ਉੱਠੇਗਾ। ਤੇ ਫਿਰ ਉਹ ਆਪਣਾ ਭਿੱਜਣਾ ਭੁੱਲ ਕੇ ਕਿ ਉਹ ਨਾ ਭਿੱਜ ਜੇ, ਇਹ ਮਾਨਵਤਾ ਹੈ, ਇਹ ਇਨਸਾਨੀਅਤ ਹੈ, ਤੇ ਉਹਨੇ ਕੀਤਾ। ਉਹਦੇ 'ਚ ਫੀਲਿੰਗ ਜਿਹੜੀ ਇਹ ਸੀਗੀ ਕਿ ਦੋਨੋਂ ਪੱਕੇ ਦਾਊ ਦੋਸਤ ਵੀ ਨੇ, ਇਨਸਾਨ ਵੀ ਨੇ, ਇੱਕ ਦੂਜੇ ਨੂੰ ਪਿਆਰ ਵੀ ਕਰਦੇ ਨੇ, ਆਪਣੇ ਪਰ ਸਾਰੇ ਧਰਮ ਭੁੱਲ ਕੇ ਇਨਸਾਨੀਅਤ ਤੇ ਉੱਠ ਕੇ ਤੇ ਉਹਨਾਂ ਨੇ ਇਹ ਕਰਮ ਕੀਤਾ ਜਿਹੜਾ ਕਿ ਲੋਕਾਂ ਨੂੰ ਮੁਤਾਸਰ ਕਰੇਗਾ, ਉਹ ਲੋਕਾਂ ਨੂੰ ਖੁਸ਼ੀ ਵੀ ਦੇਵੇਗਾ, ਇੱਕ ਦੂਜੇ ਨਾਲ ਜੁੜਨ ਦਾ ਸੰਦੇਸ਼ਾ ਵੀ ਦੇਵੇਗਾ।
ਵੈਸੇ ਜਿਹੜੀ ਸਾਡੀ ਫਿਲਮ ਹੈ ਨਾ, ਇਹ ਜ਼ਿੰਦਗੀ ਦੀ ਜੀਵਨ ਜਾਂਚ ਸਿਖਾਉਂਦੀ ਹੈ। ਇਹ ਕਹਿੰਦੇ ਕਿ ਤੁਸੀਂ ਜ਼ਿੰਦਗੀ ਜਿਉਣੀ ਕਿਵੇਂ ਹੈ ਨਾ, ਉਹਦਾ ਜਿਹੜਾ ਪਾਠ ਆ ਉਹ ਪੜ੍ਹਾਉਂਦੀ ਹੈ, ਉਹਦਾ ਲੈਸਨ ਪੜ੍ਹਾਉਂਦੀ ਹੈ। ਇਹ ਫਿਲਮ ਕਿਸੇ ਵੀ ਪਰਟੀਕੂਲਰ ਇੱਕ ਧਰਮ ਦੀ ਫਿਲਮ ਨਹੀਂ ਹੈ, ਇਹ ਇਨਸਾਨੀਅਤ ਦੀ ਫਿਲਮ ਹੈ, ਕੁੱਲ ਲੁਕਾਈ ਦੀ ਫਿਲਮ ਹੈ, ਚੌ ਵਰਨਾਂ ਦੀ ਫਿਲਮ ਹੈ ਇਹ।
ਜੋ ਵਰਨਾ ਦੀ
ਇਹ ਚਾਹੇ ਕੋਈ ਵੀ ਧਰਮ ਹੋਵੇ, ਕੋਈ ਜਾਤ ਹੋਵੇ, ਸਾਰਿਆਂ ਲਈ ਬਰਾਬਰ ਦੀ ਫਿਲਮ ਹੈ। ਇਹ ਤੁਸੀਂ ਕਿਸੇ ਲਈ ਵੱਧ ਘੱਟ ਨਹੀਂ ਕਹਿ ਸਕਦੇ। ਸੋ ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀਆਂ ਹੋਣ, ਜਿਹੜੀਆਂ ਤੁਹਾਨੂੰ ਜ਼ਿੰਦਗੀ ਦੀ ਫਿਲਾਸਫੀ ਸਿਖਾਉਂਦੀਆਂ ਹੋਣ, ਉਹ ਚੀਜ਼ਾਂ ਫਿਲਮ 'ਚ ਲੈ ਕੇ ਆਉਣਾ ਆਪਣੇ ਆਪ 'ਚ ਵੱਡੀ ਗੱਲ ਹੈ। ਸੋ ਮੈਂ ਸਮਝਦਾ ਕਿ ਦਰਸ਼ਕ ਜਿਹੜੇ ਨੇ ਆਪਣੀ ਫੈਮਿਲੀ ਸਮੇਤ ਆਉਣਗੇ ਅਤੇ ਆ ਕੇ ਆਪਣੇ, ਖਾਸ ਕਰਕੇ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ, ਉਹ ਜ਼ਿੰਦਗੀ ਦੇ ਮੋਰਲ ਜਿਹੜੀ ਵੈਲਿਊਜ਼ ਨੇ ਉਹ ਵੱਡੇ ਪਰਦੇ 'ਤੇ ਆਪਣੇ ਬੱਚਿਆਂ ਨੂੰ ਦਿਖਾ ਕੇ ਮਤਲਬ ਬੜਾ ਸਾਰਾ ਇੱਕ ਲੈਸਨ ਦੇਣਗੇ। ਸੋ ਉਹਨਾਂ ਲਈ ਇੱਕ ਬਹੁਤ ਵੱਡੀ ਓਪਰਚੁਨਿਟੀ ਹੈ।
ਅਰਦਾਸ ਫਿਲਮ ਬੱਚਿਆਂ ਤੱਕ ਵੀ ਪ੍ਰਭਾਵ ਪਾ ਰਹੀ ਹੈ ਆਪਣਾ, ਬੜਾ ਸੋਹਣੇ ਢੰਗ ਦੇ ਨਾਲ, ਬੜੇ ਸੋਹਣੇ ਸੋਹਣੇ ਮੈਸੇਜ ਦੇ ਰਹੀ ਆ। ਅਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਆ ਵੀ ਜਦੋਂ ਤੁਸੀਂ ਇਹੋ ਜਿਹੇ ਕਨਸੈਪਟ ਦੇ ਉੱਤੇ ਫਿਲਮ ਲੈ ਕੇ ਆਉਂਦੇ ਹੋ? ਅਤੇ ਹੁਣ ਅੱਜ ਕੱਲ੍ਹ ਪੰਜਾਬੀ ਸਿਨੇਮਾ ਦਾ ਜਿਹੜਾ ਮਿਆਰ ਆ, ਉਹ ਵੀ ਬੜੇ ਸੋਹਣੇ ਸੋਹਣੇ ਸਬਜੈਕਟ ਦੇ ਉੱਤੇ ਫਿਲਮ ਬਣਾ ਰਿਹਾ। ਕਿੱਦਾਂ ਦਾ ਮਹਿਸੂਸ ਹੁੰਦਾ ਵੀ ਜਦੋਂ ਵੀ ਵੱਡੇ ਬੱਚੇ ਨਹੀਂ, ਹੁਣ ਖਾਸ ਕਰਕੇ ਜਿਹੜੇ ਵੱਡੀ ਉਮਰ ਦੇ ਨੇ, ਉਹ ਅਰਦਾਸ ਵਰਗੀਆਂ ਫਿਲਮਾਂ ਪਹਿਲਾਂ ਦੇਖਣਾ ਪਸੰਦ ਕਰਦੇ ਸੀਗੇ, ਪਰ ਤੁਸੀਂ ਕਨਸੈਪਟ ਹੀ ਇੰਨਾ ਸੋਹਣਾ ਲੈ ਕੇ ਆਏ ਵੀ ਬੱਚੇ ਵੀ ਦੇਖ ਰਹੇ ਨੇ, ਬੁੜੇ, ਨੌਜਵਾਨ ਸਾਰੇ ਹੀ ਦੇਖ ਰਹੇ ਨੇ, ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਦੇਖੋ, ਚੰਗਾ ਹੀ ਮਹਿਸੂਸ ਹੁੰਦਾ, ਤੇ ਕਿਉਂਕਿ ਇਹਨਾਂ ਚੀਜ਼ਾਂ ਨੂੰ ਦੇਖ ਕੇ ਤੁਹਾਨੂੰ ਖੁਸ਼ੀ ਹੀ ਹੁੰਦੀ ਹੈ ਵੀ ਜਿਹੜਾ ਕੰਮ ਅਸੀਂ ਕੀਤਾ ਜਾਂ ਜਿਹੜੀ ਫਿਲਮ ਅਸੀਂ ਬਣਾਈ ਹੈ ਜਾਂ Gippy Grewal ਨੇ ਜਿਹੜੀ ਫਿਲਮ ਪ੍ਰੋਡਿਊਸ ਕੀਤੀ ਹੈ, ਡਾਇਰੈਕਟ ਕੀਤੀ ਹੈ, ਲਿਖੀ ਹੈ, ਉਹ ਇੰਨੀ ਵਧੀਆ ਕਿ ਜੀਵਨ ਸੰਵਾਰਦੀ ਹੈ, ਜੀਵਨ ਨੂੰ ਅੱਛਾ ਮੈਸੇਜ ਦਿੰਦੀ ਹੈ, ਤੇ ਉਹਦੇ ਨਾਲ ਤੁਸੀਂ ਜੁੜੇ ਹੋਏ ਹੋ ਤੇ ਤੁਹਾਨੂੰ ਤਾਂ ਖੁਸ਼ੀ ਮਹਿਸੂਸ ਹੁੰਦੀ ਹੈ। ਹੁਣ ਰੌਣੀ ਸਾਹਿਬ ਇਹ ਦੱਸਦੇ ਨੇ ਕਿ ਇਹਨਾਂ ਦੇ ਬਦਲੇ ਤਾਂ ਕਈ ਬੰਦੇ ਨੇ, ਅਸੀਂ ਵੀ ਦੇਖੇ, ਸਾਨੂੰ ਵੀ ਦੇਖ ਕਹਿੰਦੇ ਯਾਰ ਉਹ ਫਿਲਮ ਦੇਖ ਕੇ ਕਈ ਕੁਝ ਸਿੱਖਿਆ, ਤੇ ਇਹਨਾਂ ਦੇ ਬੰਦਿਆਂ ਦੇ ਜੀਵਨ ਬਦਲਤੇ।
ਤੇ ਜੇ ਤੁਸੀਂ
ਸਰ, Gurpreet Ghuggi ਭਾਜੀ ਇੱਕ ਵਾਰ ਗੱਲ ਸੁਣਾਉਂਦੇ ਹੁੰਦੇ ਸੀਗੇ, ਸਾਡੀ ਫਿਲਮ ਅਰਦਾਸ ਕਰਾਂ ਆਈ ਨਾ, ਤੇ ਕੋਈ ਬੰਦਾ ਮਿਲਣ ਆਇਆ ਤੇ ਉਹ ਬਿਜ਼ੀ ਬੁਜ਼ੀ ਸੀ, ਕਿਤੇ ਨਹੀਂ ਮਿਲ ਸਕੇ। ਉਹ ਬੰਦਾ ਕਹਿੰਦਾ ਵੀ ਚਾਹੇ ਮੈਨੂੰ ਦਸ ਦਿਨ ਬਾਅਦ ਮਿਲਣ, ਮੈਂ ਤਾਂ ਮਿਲ ਕੇ ਜਾਣਾ। ਕਹਿੰਦੇ ਗੱਲ ਕੀ? ਗੁਰਮੁਖ ਸਿੰਘ ਦਾ ਕਰੈਕਟਰ ਜਿਹੜਾ ਉਹਨੇ ਕਰ ਕੀਤਾ। ਉਹ ਬੰਦਾ ਕਹਿੰਦਾ ਜੀ ਮੈਂ ਨਾ, ਮੇਰਾ ਪੂਰਾ ਪਲਾਨ ਸੀ ਮੈਂ ਸੁਸਾਈਡ ਕਰਨਾ ਸੀ ਲਾਈਫ ਦੇ ਵਿੱਚ, ਮੈਂ ਲਾਈਫ ਤੋਂ ਬਹੁਤ ਤੰਗ ਸੀਗਾ, ਤੇ ਮੈਨੂੰ ਕਿਸੇ ਨੇ ਕਿਹਾ ਵੀ ਯਾਰ ਤੈਨੂੰ ਫਿਲਮ ਦਿਖਾ ਕੇ ਲਿਆਉਣਾ। ਕਹਿੰਦਾ ਮੈਂ ਤਾਂ ਬਹੁਤ ਦੁਖੀ ਬੈਠਾ ਸੀ। ਕਹਿੰਦਾ ਮੈਂ ਕਿਹਾ ਮੈਂ ਫਿਲਮਾਂ ਫਿਲਮਾਂ ਕੀ ਦੇਖਣੀ ਹੈ? ਕਹਿੰਦਾ ਉਹ ਬੰਦਾ ਮੈਨੂੰ ਧੱਕੇ ਤੇ ਲੈ ਗਿਆ ਵੀ ਤੈਨੂੰ ਮੈਂ ਫਿਲਮ ਦਿਖਾਉਣੀ ਯਾਰ, ਮੇਰੇ ਨਾਲ ਚੱਲ ਤੂੰ। ਕਹਿੰਦਾ ਹੁਣ ਉਹ ਮੇਰਾ ਦੋਸਤ ਸੀ, ਉਹਨੂੰ ਪਤਾ ਸੀ ਵੀ ਡਿਪਰੈਸ਼ਨ 'ਚ ਹੈ। ਕਹਿੰਦਾ ਉਹ ਫਿਲਮ ਦੇਖਣ ਤੋਂ ਬਾਅਦ ਮੈਂ ਕੁਝ ਨਹੀਂ ਬੋਲਿਆ, ਮੈਂ ਚੁੱਪ ਕਰਕੇ ਘਰੇ ਮੁੜਿਆ ਆ। ਤੇ ਦੂਜੇ ਦਿਨ ਕਹਿੰਦਾ ਮੈਂ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਸਾਰੀ ਫਿਲਮ ਦੇਖਣ ਗਿਆ ਤੇ ਮੈਨੂੰ ਪਤਾ ਲੱਗਿਆ ਕਿ ਜ਼ਿੰਦਗੀ ਦੀ ਵੈਲਿਊ ਕੀ ਹੈ, ਜ਼ਿੰਦਗੀ ਦੀ ਕੀਮਤ ਕੀ ਹੈ। ਸੋ ਇਸ ਕਰਕੇ ਇਹ ਇਹੋ ਜਿਹੀਆਂ ਫਿਲਮਾਂ ਨੇ, ਇਹੋ ਜਿਹੀ ਸੀਰੀਜ਼ ਹੈ ਜਿਹਨੇ ਬਹੁਤ ਲੋਕਾਂ ਦੀ ਜ਼ਿੰਦਗੀ ਬਦਲੀ ਹੈ। ਸੋ ਮੈਂ ਸਮਝਦਾ ਕਿ ਇਹ ਫਿਲਮ ਦੇਖ ਕੇ ਵੀ, Ardaas Sarbat De Bhale Di ਦੇਖ ਕੇ ਬਹੁਤ ਸਾਰੇ ਲੋਕਾਂ ਦੀ ਲਾਈਫ ਬਦਲੂਗੀ, ਇਹ ਸਾਡਾ ਵਾਅਦਾ ਹੈ।
ਜਿੱਦਾਂ ਪਹਿਲਾਂ ਅਰਦਾਸ ਫਿਲਮਾਂ ਜਿਹੜੀਆਂ ਆਈਆਂ ਸੀਗੀਆਂ ਤੇ ਸਿਨੇਮਾ ਘਰਾਂ ਦੇ ਵਿੱਚ ਲੋਕ ਆਪਣੇ ਜੋੜੇ ਬਾਹਰ ਉਤਾਰ ਕੇ ਜਾ ਰਹੇ ਸੀਗੇ, ਲੋਕਾਂ ਨੇ ਲੰਗਰ ਲਾਏ ਹੋਏ ਸੀਗੇ। ਹੁਣ ਵੀ ਲੱਗਦਾ ਵੀ ਜਿਹੜੀ ਹੁਣ ਆਪਣੀ ਫਿਲਮ ਆ ਰਹੀ?
ਨਹੀਂ, ਬਿਲਕੁਲ ਬਿਲਕੁਲ, ਉਸ ਤੋਂ ਜ਼ਿਆਦਾ ਉਤਸ਼ਾਹ ਹੈ ਜਨਤਾ ਦੇ ਵਿੱਚ ਔਰ ਦਰਸ਼ਕ ਵੇਟ ਕਰ ਰਹੇ ਨੇ। ਦੇਖੋ, ਇੱਕ ਫਿਲਮ ਬਣੀ ਸੀ ਅੱਜ ਤੋਂ ਪੰਜਾਹ ਸਾਲ ਪਹਿਲਾਂ, ਨਾਨਕ ਨਾਮ ਜਹਾਜ਼ ਹੈ।
ਹਾਂ ਜੀ, ਹਾਂ।
ਉਦੋਂ ਵੀ ਲੋਕ ਟਰਾਲੀਆਂ 'ਤੇ ਜਾਂਦੇ ਸੀ, ਜੁੱਤੀਆਂ ਬਾਹਰ ਰੱਖ ਖੋਲ੍ਹ ਕੇ ਔਰ ਪਰਦੇ ਦੇ ਉੱਤੇ ਪੈਸੇ ਸਿੱਟਦੇ ਸੀ, ਇੰਝ ਲੱਗਦਾ ਵੀ ਇਹ ਗੁਰਦੁਆਰਾ ਹੀ ਸਮਝ ਕੇ ਦੇਖ ਰਹੇ ਨੇ। ਉਹ ਟ੍ਰੈਡੀਸ਼ਨ ਇਹਦੇ 'ਚ ਤਾਂ ਬਹੁਤ ਵੱਡੀ ਹੋ ਗਈ। ਜਦੋਂ ਅਰਦਾਸ ਕਰਾਂ ਹੋਈ ਲੁਧਿਆਣੇ, ਤੇ ਰੌਣੀ ਸਾਹਿਬ ਨੂੰ ਪਤਾ ਹੀ ਹੈ, ਉਹਨਾਂ ਨੇ ਕਿਹਾ ਜੀ ਸਾਰੇ ਸ਼ੋਅ ਬੁੱਕ ਨੇ ਹਫ਼ਤੇ ਦੇ, ਪਰ ਸ਼ਰਤ ਇੱਕੋ ਹੀ ਹੈ ਵੀ ਜਦੋਂ ਇੰਟਰਵਲ ਹੋਏਗਾ ਅਸੀਂ ਲੰਗਰ ਲਾਵਾਂਗੇ, ਇਹ ਇਜਾਜ਼ਤ ਦਿਓ, ਕਿਉਂਕਿ ਮਾਲ ਦੇ ਵਿੱਚ ਲਾਉਣ ਦਿੰਦੇ ਨਹੀਂ।
ਹਾਂਜੀ।
ਪਰ ਉਹਨਾਂ ਨੇ ਕਿਹਾ ਸਾਨੂੰ ਬਿਜ਼ਨਸ ਮਿਲਦੇ ਸੱਤ ਦਿਨਾਂ ਦਾ ਸ਼ੋਅ ਬੁੱਕ ਨੇ, ਤੇ ਉਹਨਾਂ ਨੇ ਇਜਾਜ਼ਤ ਦਿੱਤੀ। ਤੇ ਇਹ ਕਹਿਣ ਦਾ ਮਤਲਬ ਹੈ ਉਸ ਤੋਂ ਵੀ ਵੱਡਾ ਉਤਸ਼ਾਹ ਇਹਦੇ 'ਚ ਦੇਖਣ ਨੂੰ ਮਿਲੇਗਾ।
ਵੱਡਾ ਇਸ ਇਸ ਕਰਕੇ ਵੀ ਹੋ ਰਿਹਾ ਕਿ ਪਹਿਲੀਆਂ ਫਿਲਮਾਂ 'ਚ ਆਪਾਂ ਨੇ ਕੋਈ ਇਤਿਹਾਸਕ ਗੁਰਦੁਆਰਾ ਵਿਜ਼ਿਟ ਨਹੀਂ ਕੀਤਾ, ਨਾ ਹੀ ਕੋਈ ਐਂਟਰੀ ਹੋਈ ਹੈ, ਨਾ ਕੋਈ ਇਸ ਤਰ੍ਹਾਂ ਹੋਇਆ। ਇਹਦੇ 'ਚ ਪੰਜਵਾਂ ਤਖਤ ਪਟਨਾ ਸਾਹਿਬ, ਹਜ਼ੂਰ ਸਾਹਿਬ, ਇਹ ਉਹ ਜਦੋਂ ਉਹ ਉਹਨਾਂ ਦੇ ਦਰਸ਼ਨ ਹੋਣਗੇ, ਉਹ ਲੋਕਾਂ ਨੇ ਉਹੀ ਹਾਲ ਹੋ ਜਾਣਾ ਜੋੜੇ ਲਾਹੁਣ ਵਾਲਾ ਔਰ ਮੱਥੇ ਟੇਕਣ ਵਾਲਾ ਉਹਦੇ ਵਾਲਾ, ਕਿਉਂਕਿ ਆਪਣੀ ਸਿੱਖ ਸੰਗਤ ਜਦੋਂ ਕਿਧਰੇ ਨਿਹਾਲ ਹੁੰਦੀ ਹੈ ਨਾ, ਫਿਰ ਉਹ ਫਿਰ ਫਿਰ ਤਾਂ ਮਤਲਬ
ਹੁਣ ਮੈਂ ਭੁੱਲ ਜਾਂਦੀ ਸਭ ਕੁਛ।
ਸਭ ਕੁਝ ਭੁੱਲ ਕੇ ਆਪਾ ਅਰਪਣ ਕਰਨ ਵਾਲੀ ਗੱਲ, ਸਿਰ ਝੁਕਾ ਕੇ ਲੰਗਰ ਲਾਉਣ ਵਾਲੀ ਗੱਲ, ਅਤੇ ਉਹਦੇ ਉਹਦੇ 'ਚੋਂ ਫਿਰ ਕੀ ਨਿਕਲਦਾ ਫਾਈਨਲੀ? ਇਸ ਇਸ ਜਿਹੜਾ ਇੱਕ ਇੱਕ ਵਹਾਅ ਬਣ ਜਾਂਦਾ ਦਰਸ਼ਕਾਂ ਦਾ, ਦੇਖਣ ਵਾਲਿਆਂ ਦਾ, ਆਲੇ ਦੁਆਲੇ ਨੂੰ ਦੇਖ ਕੇ ਬੰਦਿਆਂ ਦੇ ਜਿਹੜੇ ਉੱਥੇ ਬੈਠੇ ਹੁੰਦੇ ਨੇ। ਆਪਾਂ ਵੀ ਜਦੋਂ ਕੋਈ ਫਿਲਮ ਦੇਖਣ ਜਾਂਦੇ ਹਾਂ, ਉਦੋਂ ਤਾੜੀਆਂ ਪੈਂਦੀਆਂ ਨੇ, ਚਾਹੇ ਉਹ ਕੋਈ ਲਵ ਸਟੋਰੀ ਹੋਵੇ, ਚਾਹੇ ਐਕਸ਼ਨ ਸਟੋਰੀ ਹੋਵੇ। ਜੇ ਹਾਲ ਖਾਲੀ ਹੈ, ਜੇ ਚਾਰ ਬੰਦੇ ਬੈਠੇ ਨੇ, ਇੰਜੋਏ ਨਹੀਂ ਕਰਦੇ।
ਹੂੰ।
ਜਦੋਂ ਭਰਿਆ ਹੁੰਦਾ, ਫਿਰ ਤਾੜੀਆਂ ਦਾ ਵੀ ਉਫਾਨ ਆ ਜਾਂਦਾ ਤਾਂ ਲੋਕ ਤਰ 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 ਤਾੜੀਆਂ ਮਾਰਦੇ ਨੇ, ਜਾਂ ਚਾਰ ਬੰਦੇ ਹੱਸ ਪਏ ਸਾਰਾ ਹਾਲ ਹੱਸਦਾ।
ਇੰਜੋਏ।
ਤਾਂ ਉਸੇ ਤਰ੍ਹਾਂ ਇਹਦੇ ਵਿੱਚ ਵੀ ਦੇਖ, ਇਹ ਜਿਹੜਾ ਫਿਲਮ ਦਾ ਮੈਜਿਕ ਹੈ, ਫਿਲਮ ਦਾ ਜਾਦੂ ਹੈ, ਉਹ ਇਹ ਦੋ ਚਾਰ ਬੰਦਿਆਂ ਦੇ ਸਿਰ ਚੜ੍ਹ ਕੇ ਨਹੀਂ ਬੋਲਦਾ, ਸਾਰੇ ਹਾਲ ਦੇ ਸਿਰ ਚੜ੍ਹ ਕੇ ਬੋਲਦਾ ਹੁੰਦਾ। ਉਹ ਜਦੋਂ ਹਾਲ ਭਰੇ ਹੋਏ ਹੋਣਗੇ ਤਾਂ ਲੋਕਾਂ ਦਾ ਰਿਸਪੌਂਸ ਸੌ ਗੁਣਾ ਵੱਧ ਜਾਂਦਾ। ਉਹ ਜਿਹੜੀ ਇਨਵੋਲਵਮੈਂਟ ਹੈ ਲੋਕਾਂ ਦੀ ਫਿਲਮ ਪ੍ਰਤੀ, ਜੋ ਮੈਸੇਜ ਆਊਗਾ ਉਹ ਕਿੰਨੇ ਲੋਕਾਂ ਨੂੰ ਆਊ ਇਕੱਠਾ, ਉਹ ਆਪਾਂ
ਉਹ ਨਾ
ਪੰਜਾਬੀ ਲੋਕ ਨਾ,
ਅੰਦਾਜ਼ਾ ਨਹੀਂ ਲਾ ਸਕਦੇ ਇਸ ਚੀਜ਼ ਦਾ, ਬਹੁਤ ਕਮਾਲ ਹੋਊਗੀ।
ਆਪਣੇ ਉਹ ਆਪਣੇ ਉਹ ਬੱਚੀ ਇੱਕ ਇੰਟਰਵਿਊ ਲੈ ਕੇ ਗਈ ਤੁਹਾਡੇ ਤੋਂ ਪਹਿਲਾਂ, ਉਹਨੇ ਇੱਕੋ ਗੱਲ ਦੱਸਿਆ ਕਿ ਮੇਰੀ ਦਾਦੀ ਹੈ ਜਿਹੜੀ, ਉਹ ਹਜ਼ੂਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕੀ ਜ਼ਿੰਦਗੀ 'ਚ, ਬਾਕੀ ਸਾਰੇ ਤੀਰਥਾਂ ਦੇ ਦਰਸ਼ਨ ਕੀਤੇ। ਕਹਿੰਦੀ ਉਹ ਫਿਲਮ ਦੀ ਵੇਟ ਕਰ ਰਹੀ ਹੈ ਕਿ ਇਹਦੇ 'ਚ ਨਾਂਦੇੜ ਸਾਹਿਬ ਗੁਰਦੁਆਰੇ ਦੇ ਦਰਸ਼ਨ ਹੋਣਗੇ।
ਹਾਂ,
ਇਹ ਵੀ ਤਾਂ ਤਮੰਨਾ ਹੀ ਹੁੰਦੀ ਹੈ ਨਾ, ਉਸ ਹਿਸਾਬ ਨਾਲ ਵੀ ਜੁੜੇ।
ਹੋਰ ਸਿਨੇਮੇ ਵਿੱਚ ਕੀ ਹੁੰਦਾ, ਕੋਈ ਬੰਦਾ ਕਹਿੰਦਾ ਮੈਂ ਰੋਮਾਂਟਿਕ ਫਿਲਮ ਦੇਖਣ ਦਾ ਸ਼ੌਕੀਨ ਹਾਂ, ਕੋਈ ਕਹਿੰਦਾ ਮੈਂ ਐਕਸ਼ਨ ਫਿਲਮ ਦੇਖਦਾ, ਕੋਈ ਕਹਿੰਦਾ ਕਮੇਡੀ ਫਿਲਮ ਦੇਖਦਾ, ਕੋਈ ਕਹਿੰਦਾ ਮੈਂ ਫੈਮਿਲੀ ਡਰਾਮਾ ਦੇਖਦਾ। ਸੋ ਇਹ ਇੱਕ ਐਸੀ ਫਿਲਮ ਹੈ, ਅਰਦਾਸ ਸੀਰੀਜ਼ ਹੈ, ਪਹਿਲੀ ਸੀ, ਦੂਜੀ ਸੀ, ਆ ਹੁਣ ਅਰਦਾਸ ਸਰਬੱਤ ਦੇ ਭਲੇ ਦੀ ਆ ਰਹੀ ਹੈ। ਸਾਰੇ ਵਰਗ ਦੇ ਦਰਸ਼ਕ ਇਸ ਫਿਲਮ ਦੇ ਦਰਸ਼ਕ ਨੇ। ਜਿਵੇਂ ਸੋਈ ਸਾਹਿਬ ਨੇ ਕਿਹਾ, ਪੰਜਾਬੀ ਲੋਕ ਨਾ ਇਮੋਸ਼ਨਲ ਤੇ ਦਿਲ ਦੇ ਸਾਫ਼ ਲੋਕ ਨੇ।
ਇਹਦੇ 'ਚ ਚੁਆਇਸ ਕੋਈ ਡਿਫਰੈਂਟ ਨਹੀਂ ਹੋਈ।
ਜਿਹੜੀ ਚੀਜ਼ ਉਹਨਾਂ ਨੂੰ ਲੱਗਦਾ ਕਿ ਆ ਸਾਡੀ ਚੀਜ਼ ਹੈ, ਉਹ ਉਹਦੇ ਤੇ ਪੂਰੀ ਤਰ੍ਹਾਂ ਨਿਹਾਲ ਨੇ। ਬਸ ਜਿਵੇਂ ਸੋਈ ਸਾਹਿਬ ਕਹਿੰਦੇ ਨੇ ਨਾ, ਉਹ ਗੱਲ ਹੈ।
ਫਿਲਮ ਦੀ ਪੀਸੀ ਦੇ ਉੱਤੇ ਜਦੋਂ ਗਿੱਪੀ ਭਾਜੀ ਬੋਲ ਰਹੇ ਸੀਗੇ ਵੀ ਤੁਹਾਡੇ ਤੋਂ ਬਗੈਰ ਅਰਦਾਸ ਫਿਲਮ ਨਹੀਂ ਹੋਣੀ, ਤੁਹਾਨੂੰ ਸਪੈਸ਼ਲ ਬੁਲਾਇਆ ਗਿਆ, ਤੇ ਰੋਣੀ ਭਾਜੀ ਵੀ ਕਹਿ ਰਹੇ ਸੀਗੇ ਵੀ ਮੈਂ ਇਸ ਫਿਲਮ ਦੀ ਬਹੁਤ ਚਾਹਤ ਸੀ। ਫਿਰ ਜਦੋਂ ਫਿਲਮ ਕੀਤੀ ਸਕਸੈਸਫੁਲ ਹੋ ਗਈ, ਫਿਰ ਕੀ ਫੀਲਿੰਗ ਸੀਗੀ ਤੁਹਾਡੀ?
ਦੇਖੋ, ਪੰਜਾਬੀ ਫਿਲਮਾਂ ਬਹੁਤ ਸਾਰੀਆਂ ਕੀਤੀਆਂ, ਪਰ ਮੈਂ ਆਪਣੀ ਲਾਈਫ ਦੇ ਵਿੱਚ, ਰਾਣਾ ਜੀ ਨੇ ਵੀ ਬਹੁਤ ਫਿਲਮਾਂ ਕੀਤੀਆਂ, ਸੋਈ ਸਾਹਿਬ ਨੇ ਬਹੁਤ ਫਿਲਮਾਂ ਕੀਤੀਆਂ, ਪਰ ਪੰਜਾਬੀ ਸਿਨੇਮੇ ਦੇ ਵਿੱਚ ਪਹਿਲੀ ਵਾਰ ਅਰਦਾਸ ਕਰਾਂ ਫਿਲਮ ਦੇ ਉੱਤੇ ਗੱਲ ਹੋਈ ਸੀ ਕਿ ਉਸ ਫਿਲਮ ਦਾ ਜਿਹੜਾ ਮਿਊਜ਼ਿਕ ਹੈ ਉਹ ਹਿੰਦੀ ਸਿਨੇਮੇ ਵਾਂਗ ਰਿਲੀਜ਼ ਕੀਤਾ ਗਿਆ। ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਬਕਾਇਦਾ ਉਹ ਲਾਂਚਿੰਗ ਪਾਰਟੀ ਹੋਈ ਮਿਊਜ਼ਿਕ ਲਾਂਚ ਦੀ, ਤੇ ਸੁਨਿਧੀ ਚੌਹਾਨ ਵਰਗੇ ਜਿਹੜੇ ਗਾਇਕਾ ਸਾਡੀ ਉੱਥੋਂ ਬੰਬੇ ਤੋਂ ਚੱਲ ਕੇ ਉਹਦੇ ਲਈ ਆਉਂਦੀ ਹੈ। ਸੋ ਇਹ ਪੰਜਾਬੀ ਸਿਨੇਮੇ 'ਚ ਪਹਿਲੀ ਵਾਰ ਹੋਇਆ ਸੀਗਾ। ਸੋ ਜੋ ਤੁਸੀਂ ਇਹ ਪਹਿਲੀ ਫਿਲਮ ਦੀ ਗੱਲ ਕਰਦੇ ਹੋ, ਸੋਲਾਂ ਚ ਰਿਲੀਜ਼ ਹੋਈ ਅਰਦਾਸ ਦੀ, ਉਹ ਫਿਲਮ ਦੇ ਜਿਹੜੇ ਡਾਇਲੌਗ ਸੀਗੇ ਉਹ ਜਿਵੇਂ ਅੱਜ ਇੱਕ ਅਖਾਣਾ ਵਾਂਗ ਬਣ ਗਏ, ਇੱਕ ਕਹਾਵਤਾਂ ਵਾਂਗ ਬਣ ਗਏ। ਕਹਿੰਦੇ ਵੀ ਹਾਸੇ ਬੀਜ ਜਵਾਨਾ, ਖੁਸ਼ੀਆਂ ਬੀਜ ਜਵਾਨਾ ਹਾਸੇ ਉੱਗਣਗੇ। ਸੋ ਜਾਂ ਉਹ ਕਹਿੰਦੇ ਸੀ ਵੀ ਸੀਨਾ ਪਾੜ ਕੇ ਪੱਥਰਾਂ ਵਾਲਾ ਜਿਹੜੀ ਕਹਾਵਤ ਹੈ ਉਹ ਬੋਲਦੇ ਆ, ਉਹ ਲੋਕਾਂ ਨੂੰ ਅੱਜ ਵੀ ਯਾਦ ਹੈ। ਇਸੇ ਤਰ੍ਹਾਂ ਜਦੋਂ ਸੈਕੰਡ ਫਿਲਮ ਆਉਂਦੀ ਹੈ, ਅਰਦਾਸ ਕਰਾਂ ਆਉਂਦੀ ਹੈ, ਤਾਂ ਉਹਦੇ ਵਿੱਚ ਮਤਲਬ ਘੁੱਗੀ ਭਾਜੀ ਜਿਹੜਾ ਗੁਰਮੁਖ ਦਾ ਕਰੈਕਟਰ ਹੈ, ਮੈਜਿਕ ਸਿੰਘ ਦਾ ਕਰੈਕਟਰ ਹੈ, ਉਹ ਇੱਕ ਸਲੋਗਨ ਦਿੰਦਾ ਹੈ ਵੀ ਜ਼ਿੰਦਗੀ 'ਚ ਮਰਨਾ ਤਾਂ ਹੈ ਯਾਰ, ਮਰਨ ਤੋਂ ਪਹਿਲਾਂ ਕਿਉਂ ਮਰ ਜਾਈਏ। ਇਸੇ ਤਰ੍ਹਾਂ ਆਹ ਤੀਜੀ ਫਿਲਮ ਆਉਂਦੀ ਹੈ, ਤੀਜੀ ਫਿਲਮ ਦੇ ਪ੍ਰੋਮੋ ਦੇ ਵਿੱਚ ਹੀ ਉਹ ਦੱਸਦਾ ਹੈ, ਕਹਿੰਦਾ ਯਾਰ ਜਿਹੜਾ ਕੁਛ ਤੂੰ ਮੁੰਡੇ ਨੂੰ ਬਣਾਉਣਾ ਚਾਹੁੰਦਾ ਸੀ ਮੁੰਡਾ ਬਣ ਤਾਂ ਗਿਆ, ਹੁਣ ਕਿਹੜੀ ਗੱਲੋਂ ਦੁਖੀ ਹੈ।
ਸੋ ਇਸ ਕਰਕੇ ਹਰ ਫਿਲਮ ਦੇ ਵਿੱਚ ਐਸੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਤਾਂ ਉਮਰ ਯਾਦ ਰਹਿਣਗੀਆਂ ਕਿ ਮੈਂ ਯਾਰ ਫਲਾਣੀ ਫਿਲਮ ਜ਼ਿੰਦਗੀ ਦੇਖੀ ਸੀ।
ਉਹ ਮੋਟੀਵੇਟ ਕਰਦੀ ਹੈ।
ਤੁਹਾਨੂੰ ਮੋਟੀਵੇਟ ਕਰਦੀਆਂ, ਤੁਹਾਨੂੰ ਜ਼ਿੰਦਗੀ ਜਿਉਣ ਦਾ ਬਲ ਸਿਖਾਉਂਦੀਆਂ ਤੇ ਜ਼ਿੰਦਗੀ ਦੀ ਅਹਿਮੀਅਤ ਦੱਸਦੀਆਂ, ਇਹ ਉਹ ਫਿਲਮਾਂ ਨੇ।
ਤੇਰਾਂ ਸਤੰਬਰ ਨੂੰ ਫਿਲਮ ਆ ਰਹੀ ਹੈ ਤੁਹਾਡੀ, ਕੀ ਦਰਸ਼ਕਾਂ ਨੂੰ ਅਪੀਲ ਕਰੋਗੇ ਸਾਡੇ?
ਦਰਸ਼ਕਾਂ ਨੂੰ ਇਹ ਅਪੀਲ ਕਰਾਂਗੇ, ਜੇ ਤੁਸੀਂ ਹੁਣ ਬੱਚਿਆਂ ਨੂੰ ਪਿਆਰ ਕਰਦੇ ਹੋ, ਜੇ ਆਪਣੇ ਕਲਚਰ ਨੂੰ, ਆਪਣੀ ਬੋਲੀ ਨੂੰ ਪਿਆਰ ਕਰਦੇ ਹੋ, ਤਾਂ ਤੁਸੀਂ ਤੇਰਾਂ ਸਤੰਬਰ ਦਾ ਜਿਹੜਾ ਦਿਨ ਹੈ, ਬਹੁਤ ਭਾਗਾਂ ਵਾਲਾ ਦਿਨ ਹੈ ਉਹ, ਕਿਉਂਕਿ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲਿਆ ਕਹਿੰਦੇ, ਉਹ ਤੇਰਾਂ ਤਰੀਕ ਤੁਹਾਡੇ ਕੋਲ ਆਉਣ ਵਾਲੀ ਹੈ। ਅਗਲੇ ਹਫਤੇ ਦੀ ਜਿਹੜੀ ਐਡਵਾਂਸ ਬੁਕਿੰਗ ਸ਼ੁਰੂ ਹੋ ਜਾਣੀ ਹੈ। ਸੋ ਤੁਸੀਂ, ਅਸੀਂ ਚਾਹੁੰਦੇ ਹਾਂ ਕਿ ਆਪਣੀ ਫੈਮਿਲੀ ਦੇ ਨਾਲ ਸਿਨੇਮੇ 'ਚ ਜਾਓ ਤੇ ਫਿਲਮ ਦੇਖਣ ਤੋਂ ਬਾਅਦ ਜਦੋਂ ਤੁਸੀਂ ਹੁਣ ਫਿਲਮ ਫੈਮਿਲੀ ਵੱਲ ਦੇਖੋਗੇ, ਤੁਹਾਡਾ ਨਜ਼ਰੀਆ ਚੇਂਜ ਹੋਇਆ ਹੋਊਗਾ ਤੁਹਾਡੇ ਪਰਿਵਾਰ ਨੂੰ ਦੇਖਣ ਦਾ, ਦੁਨੀਆ ਨੂੰ ਦੇਖਣ ਦਾ। ਸੋ ਉਸ ਨਵੇਂ ਨਜ਼ਰੀਏ ਦੀ ਸਾਡੇ ਸਮਾਜ ਨੂੰ ਲੋੜ ਹੈ।
ਤੇਰਾਂ ਸਤੰਬਰ ਨੂੰ ਸਿਨੇਮਿਆਂ 'ਚ ਜਾਓ, ਹੁੰਮ ਹੁਮਾ ਕੇ ਫਿਲਮ ਦੇਖੋ। ਇਹ ਸਾਡਾ ਵਾਅਦਾ ਹੈ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਤੁਸੀਂ ਉਹ ਤੋਂ ਕਿੰਨੀਆਂ ਹੀ ਗੱਲਾਂ ਸਿੱਖ ਕੇ ਆਓਗੇ।
ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰੀ ਫੈਮਿਲੀ ਨੂੰ ਨਾਲ ਲੈ ਕੇ ਜਾਣਾ, ਕਿਉਂਕਿ ਸਾਡੇ ਜਿਹੜੀ ਪਨੀਰੀ ਹੈ ਅੱਗੇ ਵਾਸਤੇ ਜਨਰੇਸ਼ਨ ਹੈ, ਉਹ ਬਚਪਨ ਤੋਂ ਸ਼ੁਰੂ ਹੁੰਦੀ ਹੈ। ਬੱਚਿਆਂ ਨੂੰ ਨਾਲ ਲੈ ਕੇ ਜਾਓਗੇ, ਤੁਹਾਨੂੰ ਜਿਹੜੀਆਂ ਇਹ ਦਿੱਕਤਾਂ ਹੁਣ ਆ ਰਹੀਆਂ ਨੇ, ਸਾਡੇ ਬੱਚੇ ਇਹ ਆਹ ਨਹੀਂ ਮੰਨਦੇ, ਆਹ ਨਹੀਂ ਮੰਨਦੇ, ਉਹ ਫਿਲਮ ਦੇਖਣ ਤੋਂ ਬਾਅਦ ਦੇਖਿਓ ਤੁਸੀਂ ਉਹਦਾ ਕੀ ਰਿਜ਼ਲਟ ਆਉਂਦਾ ਹੈ। ਠੀਕ ਹੈ।
ਤੇਰਾਂ ਸਤੰਬਰ ਨੂੰ ਹੀ ਅਰਦਾਸ ਕਰਾਂ ਫਿਲਮ ਲੈ ਕੇ ਤੁਹਾਨੂੰ ਸਿਨੇਮਾ ਘਰਾਂ ਦੇ ਵਿੱਚ ਨਜ਼ਰ ਆਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ।